ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Amritpal Singh ਦੀ, ਜੋ ਕਿ ਬਈ ਇਮਾਨ ਸਿੰਘ ਖਾਰਾ ਜੋ ਉਹਨਾਂ ਦੇ ਵਕੀਲ ਆ, ਉਹਨਾਂ ਦਾ ਇੱਕ ਬਿਆਨ ਆਇਆ ਸਾਹਮਣੇ। Amritpal Singh ਦੀ ਇੱਕ ਸੀਟ ਖੋਹਣ ਦੇ ਚੱਕਰ ਦੇ ਵਿੱਚ ਜੋ ਆਪਾਂ ਕਹਿ ਦਈਏ ਇੱਕ ਬਹੁਤ ਵੱਡਾ ਇੱਕ ਸਰਕਾਰ ਲਈ ਲਾ ਲਓ, ਜੋ ਸਪੀਕਰ, ਲੋਕ ਸਭਾ ਸਪੀਕਰ ਆ, ਜੋ ਉਹਨਾਂ ਨੇ ਇੱਕ ਸਿੱਧੀ ਚੇਤਾਵਨੀ ਦਿੱਤੀ ਗਈ ਆ ਵੀ ਅਗਰ ਤੁਹਾਡੇ ਸੱਠ ਦਿਨ ਮਿਸ ਹੁੰਦੇ ਆ ਤਾਂ ਤੁਹਾਡੀ ਇਹ ਸੀਟ ਰੱਦ ਕਰ ਦਿੱਤੀ ਜਾਊਗੀ। ਇਹ ਮਾਨ ਸਿੰਘ ਖਾਰਾ ਦੇ ਉਹਨਾਂ ਦੇ ਵਕੀਲ ਆ, ਜੋ ਉਹਨਾਂ ਦੇ ਵੀ ਬਿਆਨ ਆ, ਕਿਉਂਕਿ Amritpal Singh ਨੂੰ ਇੱਕ ਜੇਲ੍ਹ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ, ਉਹ ਐਨਐਸਏ ਲਾ ਕੇ ਰੱਖਿਆ ਗਿਆ ਹੈਗਾ, ਕਿਉਂਕਿ ਹਰੀ ਨਾਂ ਦਾ ਗੁਰਪ੍ਰੀਤ ਸਿੰਘ ਜੋ ਕਿ ਇੱਕ ਸ਼ਖਸ ਆ, ਉਹਦੇ ਉੱਪਰ ਵੀ ਇਹ ਆਰੋਪ ਲਾ ਦਿੱਤੇ ਗਏ, ਯੂਏਪੀਏ ਵੀ ਲਾਇਆ ਗਿਆ, ਕਿਉਂਕਿ ਕਈ ਕਈ ਧਾਰਾਂ ਲਾ ਦੀਆਂ ਉਹਦੇ ਉੱਪਰ ਉੱਤੇ ਦੀ ਉੱਤੇ, ਜਿਵੇਂ ਐਨਐਸਏ, ਫਿਰ ਦੂਜੀ ਗੱਲ ਕਰੀਏ ਯੂਏਪੀ ਯੂਏਪੀਏ ਜੋ ਲਾਇਆ ਗਿਆ, ਕਿਉਂਕਿ ਇਹਨਾਂ ਦਾ ਇੱਕ ਬਹੁਤ ਵੱਡੀ ਇੱਕ ਸਾਜ਼ਿਸ਼ ਆ ਸਰਕਾਰ ਦੀ ਵੀ Amritpal Singh ਕਿਸੇ ਤਰੀਕੇ ਨਾਲ ਬਾਹਰ ਨਾ ਆ ਜਾਣ, ਸਾਰੇ ਰਸਤੇ ਬੰਦ ਕਰ ਦਿੱਤੇ ਗਏ। ਹੁਣ ਉਹਨੂੰ ਉਹਨਾਂ ਨੂੰ ਇਹ ਕਹਿਤਾ ਗਿਆ, ਜੋ ਮਾਨ ਸਿੰਘ ਖਾਰਾ ਉਹਨਾਂ ਦੇ ਵਕੀਲ ਦੱਸ ਰਹੇ ਆ, ਵੀ ਅਗਰ ਜੇ ਤੁਹਾਡੇ ਸੱਠ ਦਿਨ ਮਿਸ ਹੁੰਦੇ ਆ ਤਾਂ ਤੁਹਾਡੀ ਇਹ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਊਗੀ। ਤਾਂ ਜੋ ਹੁਣ Amritpal Singh ਨੇ ਉਹਨਾਂ ਨੂੰ ਕਿਹਾ ਸਪੀਕਰ ਸਾਹਿਬ ਨੂੰ ਵੀ ਮੈਨੂੰ ਇੱਕ ਟਾਈਮ ਦਿਓ, ਮੈਨੂੰ ਸਮਾਂ ਦਿਓ ਤੇ ਜਾਂ ਮੈਨੂੰ ਕੋਈ ਛੁੱਟੀ ਦਵਾਓ, ਵੀ ਮੈਂ ਇੱਕ ਜੇਲ੍ਹ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਹੋਇਆ, ਤਾਂ ਜੋ ਮੈਂ ਕਿਵੇਂ ਇਹ ਵੀ ਕਿਵੇਂ ਹੁਣ ਆ ਕੇ ਤੁਹਾਡੇ ਸਾਹਮਣੇ ਪਾਰਲੀਮੈਂਟ 'ਚ ਕਿਵੇਂ ਗੱਲਬਾਤ ਕਰੂੰਗਾ ਤੇ ਕਿਵੇਂ ਮੰਨ ਕੇ ਚਲੋ ਇਹਨਾਂ ਨੂੰ ਇਹ ਕਹਿਤਾ ਗਿਆ ਹੁਣ ਜੋ ਨਵੇਂ ਚੁਣਾਵ ਦੇ ਵਿੱਚ ਅਗਰ ਜੇ ਇਹ ਮਿਸ ਹੁੰਦਾਗਾ ਤਾਂ ਨਵੇਂ ਚੁਣਾਵ ਲੜਨਗੇ, ਤਾਂ ਉਹਦੇ ਵਿੱਚ ਦੁਬਾਰਾ ਤੋਂ ਇਹ ਖਡੂਰ ਸਾਹਿਬ ਤੋਂ ਜਿੱਤੇ ਹੋਏ ਜਿਵੇਂ ਦੁਬਾਰਾ ਤੋਂ ਫਿਰ ਆਪਾਂ ਕਹਿ ਦਈਏ ਵੀ ਚੁਣਾਵ ਲੜਨਾ ਪਊਗਾ। ਤੇ ਜਿਹਦੇ ਵਿੱਚ ਹੁਣ ਗੱਲ ਇਹ ਆ ਇੰਨੀ ਕੁ ਵੀ ਜੋ Amritpal Singh ਨੂੰ ਨਵੇਂ ਤੋਂ ਨਵੇਂ ਗੱਲ ਨਾਲ ਟਾਰਗੇਟ ਕੀਤਾ ਜਾਂਦਾ, ਕਿਉਂਕਿ ਉਹਨਾਂ ਨੇ ਇੱਕ ਪਟੀਸ਼ਨ ਪਾਈ ਗਈ ਆ, ਸਪੀਕਰ ਸਾਹਿਬ ਨੇ ਉਹਨਾਂ ਨੂੰ ਨੋਟਿਸ ਭੇਜੇ ਆ ਵੀ ਤੁਸੀਂ ਸੱਠ ਦਿਨ ਜੇ ਤੁਹਾਡੇ ਮਿਸ ਹੁੰਦੇ ਆ, ਚੌਦਾਂ ਦਿਨ ਉਹਨਾਂ ਕੋਲੇ ਰਹਿ ਚੱਲੇ, ਵੀ ਇਹ ਚੌਦਾਂ ਦਿਨਾਂ ਦੇ ਵਿੱਚ ਕੁਝ ਹੁੰਦਾ ਤਾਂ ਛੁੱਟੀ ਵੀ ਲੈ ਸਕਦੇ ਤੁਸੀਂ, ਕਿਉਂਕਿ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਆ ਵੀ ਇੱਕ ਅਪੀਲ ਕੀਤੀ ਗਈ ਆ। ਮਾਨ ਸਿੰਘ ਖਾਰਾ ਵੱਲੋਂ ਵੀ ਇਹੀ ਕਹਿਣਾ ਵੀ Amritpal Singh ਨੂੰ ਛੁੱਟੀ ਦਿੱਤੀ ਜਾਵੇ, ਕਿਉਂਕਿ ਚੌਦਾਂ ਦਿਨਾਂ ਦੇ ਵਿੱਚ ਵਿੱਚ ਤਾਂ ਉਹ ਜਾ ਕੇ ਵੀ ਗੱਲਬਾਤ ਕਰ ਸਕਦੇ ਆ। ਜੇ ਅਗਰ ਨਹੀਂ ਹੁੰਦੀ ਉਹਨਾਂ ਨਾਲ ਗੱਲਬਾਤ ਤਾਂ ਉਹਨਾਂ ਦੇ ਜੇ ਸੱਠ ਦਿਨ ਇਹ ਮਿਸ ਹੁੰਦੇ ਆ ਤਾਂ ਉਹਨਾਂ ਦੀ ਇਹ ਮੈਂਬਰਸ਼ਿਪ ਰੱਦ ਕੀਤੀ ਜਾਊ। ਨਵੇਂ ਤੋਂ ਨਵੇਂ ਤਰੀਕੇ ਨਾਲ Amritpal Singh ਨੂੰ ਟਾਰਗੇਟ ਕੀਤਾ ਜਾਂਦਾ, ਕਿਉਂਕਿ ਇਹ ਸਰਕਾਰਾਂ ਦੀ ਇੱਕ ਬਹੁਤ ਵੱਡੀ ਚਾਲ ਆ, ਕਿਸੇ ਵੀ ਤਰੀਕੇ ਨਾਲ ਬਾਹਰ ਨਹੀਂ ਆਉਣ ਦੇਣਾ Amritpal Singh ਨੂੰ।
ਕਿਉਂਕਿ ਜੋ ਇੱਕ ਆਪਾਂ ਕਹਦੇ ਜਿੱਤੇ ਹੋਏ ਐਮਪੀ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਤਾਂ ਇਹ ਉਹਨਾਂ ਵਾਸਤੇ ਬਹੁਤ ਵੱਡੀ ਇੱਕ ਗਲਤ ਗੱਲ ਹੈ। ਕਿਉਂਕਿ ਇੱਕ ਜੋ ਲੋਕਾਂ ਦਾ ਇੱਕ ਪਿਆਰ ਸੀ, ਜੋ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਬਹੁਤ ਵੱਡੀ ਲੀਡ ਹੋ ਜਾਂਦੀ ਹੈ, ਲੋਕਾਂ ਨੇ ਪਿਆਰ ਦਿੱਤਾ ਸੀ Amritpal Singh ਨੂੰ, ਤਾਂ ਇਹਨਾਂ ਨੇ ਖਾਲਿਸਤਾਨੀ ਕਹਿ ਕੇ ਤੇ ਜੇਲ੍ਹ ਦੇ ਵਿੱਚ ਸਿੱਟਿਆ ਗਿਆ। ਤਾਂ ਜੇ ਹੁਣ ਜਦੋਂ ਗੱਲ ਆਈ ਜੋ ਨਵੀਂ ਪਾਰਟੀ ਬਣਨ ਜਾ ਰਹੀ ਸੀ Amritpal Singh ਦੀ, ਤੁਰੰਤ ਜਦੋਂ ਇਹਨਾਂ ਨੂੰ ਭਲਕ ਲੱਗੀ, ਇਹਨਾਂ ਨੇ ਯੂਏਪੀਏ ਦਾ ਨਾਲ ਦੀ ਨਾਲ ਆਰਡਰ ਕਰ ਦਿੱਤਾ ਗਿਆ। ਕਿਉਂਕਿ ਇੱਕ ਬੰਦੀ ਬਣੇ ਇਨਸਾਨ ਤੇ ਚਾਹੇ ਜਿੰਨੇ ਮਰਜ਼ੀ ਪਰਚੇ ਪਾ ਲਓ, ਕੁਝ ਮਰਜ਼ੀ ਕਹਿ ਲਓ, ਖੁਦ ਇੱਕ ਬੰਦੀ ਹੋਇਆ, ਉਹਦੇ ਤੇ ਤੁਸੀਂ ਜੋ ਹਰੀ ਨਾਂ ਦਾ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਜੋ ਸ਼ਖਸ ਆ, ਉਹਦਾ ਤੁਸੀਂ ਹੱਤਿਆ ਦਾ ਕੇਸ ਲਾ ਰਹੇ ਹੋ ਵੀ ਇਹਨੇ ਇਹ ਕੀਤਾ, ਇਹ ਕੀਤਾ। ਤਾਂ ਜਦੋਂ ਇਹ ਐਨਐਸਏ ਲੱਗੀ ਸੀ, ਉਦੋਂ ਤੁਹਾਡਾ ਯੂਏਪੀਏ ਕਿੱਥੇ ਗਿਆ ਸੀ? ਉਦੋਂ ਕਿਉਂ ਨਹੀਂ ਲਾਇਆ ਗਿਆ ਯੂਏਪੀਏ? ਤਾਂ ਜਿਹਦੇ ਵਿੱਚ ਇਹ ਸਰਕਾਰਾਂ ਦੀ ਇੱਕ ਬਹੁਤ ਵੱਡੀ ਆਪਾਂ ਕਹਿ ਦਈਏ ਨਾਕਾਮੀ ਹੈਗੀ ਸਾਡੀ, ਜੋ ਨਾਕਾਮੀ ਨਹੀਂ ਕਹਿ ਸਕਦੇ, ਇੱਕ ਬਹੁਤ ਵੱਡੀ ਸਾਜ਼ਿਸ਼ ਆ ਸਰਕਾਰਾਂ ਦੀ। ਕਿਉਂਕਿ Amritpal Singh ਜੋ ਇੱਕ ਆਪਾਂ ਕਹਿ ਦਈਏ ਸਾਡੇ ਸਿੱਖਾਂ ਦੇ ਆਪਣਾ ਇੱਕ ਸਿੱਖ ਦੇ ਰਾਹ ਤੇ ਚਲਾਉਣ ਵਾਲੇ ਸ਼ਖਸ ਆਗੇ, ਵੀ ਜੋ ਆਪਣੇ ਪੰਜਾਬ ਦੇ ਨੌਜਵਾਨੀ ਨੂੰ ਸਿੱਖੀ ਦੇ ਰਾਹ ਤੇ ਲਿਆਉਣ ਵਾਲੇ, ਤਾਂ ਹੁਣ ਇਹਨਾਂ ਨੇ ਐਨਐਸਏ ਲਾ ਕੇ ਨਵੇਂ ਤੋਂ ਨਵੇਂ ਤਰੀਕੇ ਨਾਲ ਕਿਤੇ ਯੂਏਪੀਏ ਲਾਇਆ ਗਿਆ, ਕਿਧਰੇ ਉਹਨਾਂ ਨੂੰ ਹੁਣ ਇਹ ਸੱਠ ਦਿਨ ਕਹਿੰਦੇ ਮਿਸ ਹੋ ਗਏ ਤਾਂ ਉਹਨਾਂ ਨੂੰ ਉਹਨਾਂ ਦੀ ਮੈਂਬਰਸ਼ਿਪ ਰੱਦ ਕੀਤੀ ਜਾਊ। ਉਹਨਾਂ ਨੂੰ ਸਮਾਂ ਤਾਂ ਦਿਓ ਜਾਂ ਕੋਈ ਉਹਨਾਂ ਨੂੰ ਛੁੱਟੀ ਦਾ ਕੋਈ ਅਪੀਲ ਜਿਵੇਂ ਹੁਣ ਕੀਤੀ ਉਹਨਾਂ ਨੇ, ਨੋਟਿਸ ਭੇਜੇ ਆ ਹਾਈ ਕੋਰਟ ਦੇ ਵਿੱਚ, ਕਿਉਂਕਿ ਉਹਨਾਂ ਦੀ ਅਪੀਲ ਇੱਕ ਉਹ ਮੰਨੇ ਜਾਂ ਨਾ ਮੰਨੇ ਉਹ ਕੋਈ ਪਤਾ ਨਹੀਂ, ਕਿਉਂਕਿ ਸਾਡੀਆਂ ਸਰਕਾਰਾਂ ਜੋ ਇਹਨਾਂ ਦਾ ਇਹੀ ਕਹਿਣਾ ਵੀ Amritpal Singh ਜੇਲ੍ਹ ਦੇ ਵਿੱਚ ਹੀ ਰਹਿਣ, ਜੋ ਸੀਐਮ ਭਗਵੰਤ ਮਾਨ ਆ। ਤਾਂ ਜਿਵੇਂ ਹੁਣ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਿਆਗਾ, ਜਿਵੇਂ ਉਹਨੂੰ ਸੀਐਮ ਭਗਵੰਤ ਮਾਨ ਨੂੰ ਇੱਕ ਜੋ ਗੁਰਪਤਵੰਤ ਸਿੰਘ ਪੰਨੂ ਨਾਂ ਦਾ ਜੋ ਸ਼ਖਸ ਆ, ਉਹਨਾਂ ਨੇ ਇੱਕ ਧਮਕੀ ਦਿੱਤੀ ਗਈ ਆ, ਜਿਹਦੇ ਵਿੱਚ ਉਹਦੀ ਆਪ ਦੀ ਨੀਂਦ ਉੱਡੀ ਖੜੀ ਆ। ਅਗਰ ਜੇ ਹੁਣ ਤੁਸੀਂ ਗੱਲ ਕਰੀ Amritpal Singh ਦੀ, ਇੱਧਰ ਇਹ ਆਪਣੇ ਬੰਨਿਓ ਉਹਨਾਂ ਦੇ ਉੱਪਰ ਆਰੋਪ ਤੇ ਆਰੋਪ ਲਾ ਰਹੇ ਆ, ਕਿਉਂਕਿ ਇੱਕ ਬੰਦੀ ਇਨਸਾਨ ਕੁਝ ਨਹੀਂ ਕਰ ਸਕਦਾ, ਉਹ ਇੱਕ ਬੇਕਸੂਰ ਆ। ਜੇ ਕੋਈ ਉਹ ਗੁਨਾਹਗਾਰ ਹੁੰਦੇ ਤਾਂ ਇੰਨੀ ਭਾਰੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਵੋਟ ਨਹੀਂ ਪੈਂਦੀ ਸੀ। ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਕਿਸੇ ਲੀਡਰ ਨੂੰ ਵੀ ਨਹੀਂ ਪਈ। ਤਾਂ ਉਹਨਾਂ ਨੂੰ ਇੱਕ ਖਡੂਰ ਸਾਹਿਬ ਤੋਂ ਜੋ ਜਿੱਤੇ ਹੋਏ ਇਨਸਾਨ, ਤਾਂ ਉਹਨੂੰ ਜਿੱਤੇ ਹੋਏ ਐਮਪੀ ਨੂੰ ਇੱਕ ਜੇਲ੍ਹ ਦੇ ਵਿੱਚ ਐਨਐਸਏ ਲਾ ਕੇ ਇਹਨਾਂ ਨੇ ਖਾਲਿਸਤਾਨੀ ਕਹਿ ਕੇ ਸਿੱਟਿਆ ਹੋਇਆ। ਉਦੋਂ ਪਹਿਲਾਂ ਜਿਹੜੇ ਉਹਦੇ ਸਾਥੀ ਆ ਬੰਦੀ ਸਿੰਘ, ਕਈ ਸਮਿਆਂ ਤੋਂ ਪੁਰਾਣੇ ਪਹਿਲਾਂ ਵੀ ਹੈ, ਜੋ ਸਾਡੇ ਬੰਦੀ ਸਿੰਘ ਬਹੁਤ ਸਮੇਂ ਦੇ ਬੰਦ ਕਰੇ ਹੋਏ ਆ, ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਤੇ ਜੇ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਕੋਈ ਮੋਰਚਾ ਰੱਖਦੇ ਆ ਜਾਂ ਕੋਈ ਉੱਥੇ ਧਰਨਾ ਰੱਖਦੇ ਆ, ਤਾਂ ਇਹਨਾਂ ਉੱਪਰ ਇਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਆ, ਕਿਧਰੇ ਡਾਂਗਾ ਮਾਰਦੇ ਆ ਸਾਡੇ ਸਿੱਖਾਂ ਦੇ। ਤਰ੍ਹਾਂ ਤਰ੍ਹਾਂ ਦੇ ਪਰਿਵਾਰ ਜੋ ਹੁੰਦੇ ਹੈਗੇ ਇਸ ਸਰਕਾਰਾਂ ਵੱਲੋਂ।
ਕਿਉਂਕਿ ਸੀਐਮ ਭਗਵੰਤ ਮਾਨ ਨੂੰ ਖੁਦ ਨੂੰ ਨਹੀਂ ਪਤਾ ਦੇਸ਼ ਚਲਾਉਣਾ ਕਿਤੇ ਆ। ਗਲਤ ਬੰਦੇ ਨੂੰ ਇਹਨਾਂ ਨੇ ਪੰਜਾਬ ਦੀ ਡੋਰ ਫੜਾ ਦਿੱਤੀ ਗਈ। ਸਾਡਾ ਪੰਜਾਬ ਸੀਐਮ ਭਗਵੰਤ ਮਾਨ ਨੂੰ ਸੌਂਪਿਆ ਗਿਆ, ਉਹਨੂੰ ਖੁਦ ਨੂੰ ਨਹੀਂ ਪਤਾ ਮੈਂ ਦੇਸ਼ ਕਿਵੇਂ ਚਲਾਉਣਾ। ਚਲੋ ਜੀ, ਖਾਸ ਕਰਕੇ ਜੋ ਆਪਣੇ ਪੰਜਾਬ 'ਚ ਗੱਲਬਾਤ ਹੁੰਦੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਕਿ ਅੰਮ੍ਰਿਤਪਾਲ ਦੇ ਉੱਪਰ ਨਵੇਂ ਤੋਂ ਨਵੇਂ ਤਰੀਕੇ ਨਾਲ ਟਾਰਗੇਟ ਕੀਤਾ ਜਾਂਦਾ Amritpal Singh ਨੂੰ। ਤਾਂ ਜੋ ਇਹ ਖਬਰਾਂ ਆਈਆਂ ਸਾਹਮਣੇ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕਰੀ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਵਿੱਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।